ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ, ਸਤਨਾਮ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ, ਸੰਗਤਾਂ ਦੀਆਂ ਅਸੀਸਾਂ ਸਦਕਾ ਲੜੀਵਾਰ ਸ਼ਬਦ ਵਿਚਾਰ ਅੱਜ ਅੰਗ ਹੈ 408। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਕੋ ਬਿਖਮ ਗਾਰ ਤੋਰੈ, ਆਸ ਪਿਆਸ ਧੋ ਮੋਹ ਭਰਮ ਹੀ ਤੇ ਹੋਰੈ। ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਇਹ ਸੰਸਾਰ ਦੇ ਵਿੱਚ ਅਸੀਂ ਭਰਮ, ਮੋਹ, ਧਰੋਹ, ਹਉਮੈ, ਹੰਕਾਰ ਇਹਦਾ ਕਿਲ੍ਹਾ ਉਸਾਰੀ ਬੈਠੇ ਹਾਂ, ਇਹਦੇ ਵਿੱਚ ਬੈਠੇ ਹਾਂ। ਭਰਮਾਂ ਦੇ ਕਿਲ੍ਹਾ, ਭਰਮਾਂ ਦੀਆਂ ਕੰਧਾਂ ਖੜੀਆਂ ਕਰ ਲਈਆਂ ਆਲੇ ਦੁਆਲੇ। ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਔਖਾ ਹੈ, ਇਹ ਗੜ੍ਹ ਤੋੜਨਾ ਬੜਾ ਔਖਾ ਹੈ। ਕੋਈ ਵਿਰਲਾ ਵਿਰਲਾ ਹੀ ਹੈ ਜਿਹੜਾ ਇਸ ਗੜ੍ਹ ਨੂੰ ਤੋੜਦਾ ਹੈ, ਇਸ ਹਉਮੈ ਨੂੰ, ਇਸ ਹੰਕਾਰ ਨੂੰ, ਇਹ ਆਸ਼ਾਵਾਂ, ਤ੍ਰਿਸ਼ਨਾਵਾਂ, ਮੋਹ, ਭਰਮ, ਭੁਲੇਖੇ। ਕੋਈ ਵਿਰਲਾ ਵਿਰਲਾ ਗੁਰਮੁਖ ਹੈ ਜਿਹਦੇ ਉੱਤੇ ਕਿਰਪਾ ਹੁੰਦੀ। ਮਹਾਰਾਜ ਕਹਿੰਦੇ ਇਹਨਾਂ ਭਰਮ ਭੁਲੇਖਿਆਂ ਤੋਂ, ਇਸ ਮੋਹ ਪਿਆਸ ਤੋਂ ਬਾਹਰ ਆਉਂਦਾ ਹੈ। ਰਹਾਉ। ਕਾਮ ਕ੍ਰੋਧ ਲੋਭ ਮਾਨ ਇਹ ਬਿਆਧ ਛੋਰੈ। ਇਹ ਜਿਹੜੀਆਂ ਬਿਮਾਰੀਆਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਆਦਿ ਬਿਆਧ ਨੇ, ਇਹ ਭਾਈ ਬਿਮਾਰੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਇਹਨਾਂ ਤੋਂ, ਇਹਨਾਂ ਨੂੰ ਛੱਡ ਦਿੰਦਾ ਹੈ, ਇਹਨਾਂ ਬਿਮਾਰੀਆਂ ਦਾ ਖਹਿੜਾ ਛੱਡ ਦਿੰਦਾ ਹੈ। ਕੋਈ ਵਿਰਲਾ ਵਿਰਲਾ ਹੀ ਹੈ, ਕੋਈ ਗੁਰਮੁਖ ਪਿਆਰਾ ਇਸ ਕਾਮ ਤੋਂ, ਇਸ ਕ੍ਰੋਧ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ, ਕਿਉਂਕਿ ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜਿਹੜੇ ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਨੇ ਉਹ ਇਹਨਾਂ ਬਿਮਾਰੀਆਂ ਤੋਂ ਖਹਿੜਾ ਛੁਡਾ ਲੈਂਦੇ ਨੇ। ਸੰਤ ਸੰਗ ਨਾਮ ਰੰਗ ਗੁਣ ਗੋਬਿੰਦ ਗਾਓ, ਅਣਦਿਨੋ ਪ੍ਰਭ ਧਿਆਵੋ, ਭ੍ਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ।
ਤੇ ਅਗਲੇ ਬੰਦ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਇਹਨਾਂ ਬਿਮਾਰੀਆਂ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ, ਇਸ ਭਰਮ ਭੁਲੇਖਿਆਂ ਤੋਂ ਜੇ ਖਹਿੜਾ ਛਡਾਉਣਾ ਹੈ ਤਾਂ ਇੱਕੋ ਇੱਕ ਤਰੀਕਾ ਦੱਸਦੇ ਨੇ ਮਹਾਰਾਜ, ਸੰਤ ਸੰਗ ਨਾਮ ਰੰਗ। ਗੁਰੂ ਦਾ ਸੰਗ ਕਰ, ਸਾਧ ਸੰਗ ਵਿੱਚ ਆ, ਉਸ ਨਾਮ ਦਾ ਰੰਗ, ਉਹ ਪਿਆਰ ਪਾ ਉਸ ਮਾਲਕ ਨਾਲ, ਉਸ ਗੁਣਾਂ ਦਾ। ਗੁਣ ਗੋਬਿੰਦ ਗਾਵੋ, ਉਸ ਪ੍ਰਭੂ ਦੇ, ਉਸ ਗੋਬਿੰਦ ਦੇ ਗੁਣਾਂ ਨੂੰ ਗਾਇਨ ਕਰਨਾ ਕਰੋ ਭਾਈ। ਜੇ ਤੁਸੀਂ ਇਹਨਾਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਹੋ, ਇਸ ਬਿਮਾਰੀਆਂ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ। ਅਨਦਿਨੋ ਪ੍ਰਭ ਧਿਆਵੋ, ਹਰ ਰੋਜ਼ ਉਸ ਪ੍ਰਭੂ ਨੂੰ ਸਿਮਰਨਾ ਕਰੋ। ਭਰਮ ਭੀਤ ਜੀਤ ਮਿਟਾਵੋ, ਇਹ ਭਰਮਾਂ ਦੀ ਕੰਧ ਜਿਹੜੀ ਵਿਚਾਲੇ ਉੱਗੀ ਹੈ, ਇਹ ਵਿਚਾਲੇ ਖੜੀ ਹੈ ਸਾਡੀ ਵਿੱਚ ਹਉਮੈ ਭੀਤ ਕਰਾਰੀ, ਇਸ ਨੂੰ ਤੋੜਿਆ ਜਾ ਸਕਦਾ ਹੈ ਪਰਮਾਤਮਾ ਦੇ ਨਾਮ ਨਾਲ ਸਿਮਰਨ ਕਰਦਿਆਂ ਹੋਇਆਂ ਸੰਗਤ ਵਿੱਚ ਆ ਕੇ। ਕਿਉਂਕਿ ਬਾਰ-ਬਾਰ ਮਹਾਰਾਜ ਗੱਲ ਸੰਗਤ ਦੀ ਕਰਦੇ ਨੇ ਕਿ ਸਤ ਸੰਗਤ ਵਿੱਚ ਆ ਕੇ ਗੁਰੂ ਦਾ ਸੰਗ ਕਰਕੇ ਇਸ ਭਰਮ ਭੁਲੇਖਿਆਂ ਦੀ ਕੰਧ ਨੂੰ ਤੋੜਿਆ ਜਾ ਸਕਦਾ ਹੈ। ਨਿਧ ਨਾਮ ਨਾਨਕ ਮੋਰੈ। ਸੱਚੇ ਪਾਤਸ਼ਾਹ ਨੇ ਜਦੋਂ ਇਹ ਭਰਮ ਭੁਲੇਖੇ ਟੁੱਟੇ, ਇਹ 9 ਨਿਧੀਆਂ 18 ਸਿੱਧੀਆਂ, ਇਹ ਖਜ਼ਾਨਾ, ਇਹ ਨਾਮ ਦਾ ਖਜ਼ਾਨਾ ਹੁਣ ਮੇਰੇ ਕੋਲੇ ਇਸ ਤਰ੍ਹਾਂ ਆਇਆ ਹੈ। ਪਾਤਸ਼ਾਹ ਕਹਿੰਦੇ ਆਹ ਤਰੀਕਾ ਵਰਤਿਆ ਮੈਂ ਸੰਗਤ ਵਿੱਚ ਆ ਕੇ ਉਸ ਪ੍ਰਭੂ ਨੂੰ ਧਿਆਇਆ, ਉਹਦੇ ਗੁਣਾਂ ਨਾਲ ਸਾਂਝ ਪਾਈ ਹੈ, ਤਾਂ ਇਹ ਖਜ਼ਾਨਾ ਮੈਨੂੰ ਪ੍ਰਾਪਤ ਹੋਇਆ ਹੈ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ, ਹਰ ਭਜਨ ਸਫਲ ਕਾਮ। ਰਹਾਉ। ਅਗਲਾ ਸ਼ਬਦ ਮਹਾਰਾਜ ਫੇਰ ਬਖਸ਼ਿਸ਼ ਕਰਦੇ ਨੇ, ਕਾਮ ਕ੍ਰੋਧ ਲੋਭ ਤਿਆਗ। ਕੋਈ ਚੀਜ਼ ਪ੍ਰਾਪਤ ਕਰਨੀ ਹੈ ਤਾਂ ਕੋਈ ਛੱਡਣਾ ਵੀ ਪੈਂਦਾ ਹੈ, ਕਿਉਂਕਿ ਡਾਕਟਰ ਜਦੋਂ ਦਵਾਈ ਲਿਖਦਾ ਤਾਂ ਉਹ ਪਰਹੇਜ਼ ਵੀ ਦੱਸਦਾ ਹੈ। ਮਹਾਰਾਜ ਕਹਿੰਦੇ ਜੇ ਅੰਮ੍ਰਿਤ ਪਾਉਣਾ ਚਾਹੁੰਦਾ ਇਸ ਭਾਂਡੇ ਵਿੱਚ ਤਾਂ ਕਾਮ, ਕ੍ਰੋਧ ਤੇ ਲੋਭ ਇਹ ਤਿੰਨ ਚੀਜ਼ਾਂ ਤਿਆਗ ਦੇ, ਇਹਨਾਂ ਦਾ ਤਿਆਗ ਕਰ। ਮਨ ਸਿਮਰ ਗੋਬਿੰਦ ਨਾਮ, ਐ ਮਨਾ, ਮਨ ਕਰਕੇ ਹਿਰਦੇ ਤੋਂ ਉਸ ਗੋਬਿੰਦ ਨੂੰ ਜਿਹਨੇ ਧਰਤੀ ਨੂੰ ਪੈਦਾ ਕੀਤਾ ਹੈ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਹਰ ਭਜਨ ਸਫਲ ਕਾਮ, ਉਸ ਹਰੀ ਦਾ ਭਜਨ ਕਰ, ਤੈਨੂੰ ਸਫਲਤਾ ਮਿਲੇਗੀ, ਤੇਰੇ ਸਾਰੇ ਕੰਮ ਆਪਣੇ ਆਪ ਹੀ ਪੂਰੇ ਹੁੰਦੇ ਜਾਣਗੇ। ਮਹਾਰਾਜ ਇਹ ਤਰੀਕਾ ਦੱਸਦੇ ਨੇ ਕਿ ਹਰ ਰੋਜ਼ ਸਿਮਰਨਾ ਕਰ ਸੰਗਤ ਵਿੱਚ ਆ ਕੇ, ਪਰ ਨਾਲ ਆਪਣੀਆਂ ਚੀਜ਼ਾਂ ਤਿਆਗ, ਕਾਮ ਕ੍ਰੋਧ ਲੋਭ ਤਿਆਗ ਭਾਈ ਹੈ। ਰਹਾਉ। ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ, ਮਨ ਸੰਤਨਾ ਕੈ ਚਰਨ ਲਾਗ।
ਮਹਾਰਾਜ ਕਹਿੰਦੇ ਤਜ, ਛੱਡ ਇਹਨਾਂ ਚੀਜ਼ਾਂ ਨੂੰ, ਮਾਨ, ਹੰਕਾਰ, ਮੋਹ, ਵਿਕਾਰ, ਫਜ਼ੂਲ ਗੱਲਾਂ, ਭੈੜੀ ਬਿਰਤੀ, ਭੈੜੇ ਖਿਆਲ। ਜਪ ਰਾਮ ਰਾਮ ਰਾਮ, ਉਹ ਰਾਮ ਜਿਹੜਾ ਕਿ ਰਮਿਆ ਹੋਇਆ ਹਰ ਜਗ੍ਹਾ, ਸਰਵ ਵਿਆਪਕ ਹੈ। ਜੋ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਸ ਨੂੰ ਸਿਮਰਨਾ ਕਰ, ਉਸ ਨੂੰ ਸਿਮਰਨਾ ਕਰ। ਇਹ ਫਜ਼ੂਲ ਦੀ ਪੰਡ ਜਿਹੜੀ ਤੂੰ ਚੁੱਕੀ ਹੈ ਨਾ ਨਾਲ, ਮਾਣ ਦੀ, ਹੰਕਾਰ ਦੀ, ਮੋਹ ਦੀ, ਹਉਮੈ ਦੀ, ਹੰਕਾਰ ਦੀ, ਝੂਠ ਦੀ, ਇਹ ਲਾਹ ਦੇ, ਇਹ ਲਾਹ ਪਹਿਲਾਂ। ਪਰ ਸਾਡੀ ਹਾਲਤ ਇਹ ਹੈ ਜੀ, ਅਸੀਂ ਗੱਡੀ ਵਿੱਚ ਵੀ ਬੈਠੇ ਹਾਂ ਤੇ ਟੈਚੀ ਵੀ ਸਿਰ ਤੇ ਰੱਖਿਆ ਹੈ। ਕੀ ਕਵਾਂਗੇ ਉਹਨੂੰ ਅਸੀਂ? ਜਿਹੜਾ ਬੰਦਾ ਗੱਡੀ 'ਚ ਵੀ ਬੈਠਾ ਹੋਵੇ ਤੇ ਟੈਚੀ ਵੀ ਸਿਰ ਤੇ, ਸਮਾਨ ਵੀ ਸਿਰ ਤੇ ਚੁੱਕਿਆ ਹੋਵੇ, ਸਾਡੀ ਹਾਲਤ ਕੁਛ ਇਹੋ ਜਿਹੀ ਹੈ। ਅਸੀਂ ਸਿਮਰਨ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਸੰਗਤ 'ਚ ਵੀ ਆਉਂਦੇ ਹਾਂ, ਪਰ ਇਹ ਟੋਕਰਾ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ, ਤ੍ਰਿਸ਼ਨਾਵਾਂ, ਈਰਖਾ, ਇਹ ਨਾਲ ਚੁੱਕਿਆ ਹੋਇਆ ਸੀ। ਜਦੋਂ ਜਰਾਬਾਂ ਲਾਹੁੰਦੇ ਆ ਨਾ, ਨਾਲ ਬੂਟ ਲਾਹੁੰਦੇ ਆ, ਨਾਲ ਹੀ ਲਾਹ ਆਇਆ ਕਰੋ। ਖਾਲੀ ਹੋ ਕੇ ਜਦੋਂ ਗੁਰੂ ਕੋਲੇ ਆਉਂਦੇ ਹਾਂ ਤੇ ਭਰ ਕੇ ਜਾਈਏ। ਸੱਚੇ ਪਾਤਸ਼ਾਹ ਦੱਸਦੇ ਨੇ, ਇਹ ਗੱਲ ਸਮਝਾਉਂਦੇ ਨੇ, ਮਨ ਸੰਤਨਾ ਕੈ ਚਰਨ ਲਾਗ, ਮਨਾ ਉਹਨਾਂ ਸੰਤ ਜਨਾਂ, ਉਹਨਾਂ ਗੁਰਮੁਖ ਪਿਆਰਿਆਂ ਦੇ ਦੱਸੇ ਮਾਰਗ ਤੇ ਤੁਰ, ਉਹ ਚਰਨੀਂ ਲੱਗ ਜਾ, ਤਾਂ ਤੇਰਾ ਭਲਾ ਹੋ ਸਕਦਾ ਹੈ। ਪ੍ਰਭ ਗੋਪਾਲ ਦੀਨ ਦਿਆਲ, ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ। ਉਹ ਪ੍ਰਭੂ ਗੋਪਾਲ ਹੈ, ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਦੀਨ ਦਿਆਲ ਹੈ, ਦੀਨਾਂ ਤੇ ਦਇਆ ਕਰਨ ਵਾਲਾ ਹੈ, ਉਹ ਦਇਆ ਦਾ ਘਰ ਹੈ। ਪਤਿਤ ਪਾਵਨ, ਉਹ ਡਿੱਗਿਆਂ ਨੂੰ ਚੁੱਕਣ ਵਾਲਾ ਹੈ, ਪਾਪੀਆਂ ਨੂੰ ਤਾਰਨ ਵਾਲਾ ਹੈ। ਪਾਰ ਬ੍ਰਹਮ, ਉਹ ਇਸ ਬ੍ਰਹਮ ਤੋਂ ਵੀ ਪਰੇ ਹੈ। ਹਰ ਚਰਨ ਸਿਮਰ ਜਾਗ, ਉਸ ਹਰੀ ਦੇ ਚਰਨਾਂ ਨੂੰ ਸਿਮਰਨਾ ਕਰ, ਉਸ ਮਾਰਗ ਨੂੰ ਸਿਮਰਨਾ ਕਰ। ਐ ਮਨਾ ਜਾਗ, ਕਿਉਂ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ? ਕਿਉਂ ਸੁਪਨੇ ਲੈਣ ਲੱਗਿਆ ਹੋਇਆ ਹੈ? ਜਾਗ, ਜਾਗ ਕੇ ਵੇਖ ਤੇ ਸਹੀ, ਉਹਦੇ ਦਰਸ਼ਨ ਤੇ ਕਰ। ਉਹ ਦਿਆਲੂ ਹੈ, ਕਿਰਪਾਲੂ ਹੈ, ਮਿੱਠ ਬੋਲੜਾ ਹੈ। ਕਰ ਭਗਤ ਨਾਨਕ ਪੂਰਨ ਭਾਗ। ਸੱਚੇ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਸਿਮਰਨ ਕਰਨਾ ਕਰ, ਇਸ ਤਰ੍ਹਾਂ ਦੀ ਭਗਤੀ ਕਰਨਾ ਕਰ, ਤੇਰੇ ਪੂਰਨ ਭਾਗ ਨੇ। ਮਨ ਬਚਨ ਤੇ ਕਰਮ ਕਰਕੇ ਉਹਨੂੰ ਸਿਮਰਨਾ ਕਰ। ਸੰਗਤ ਵਿੱਚ ਆ, ਸੰਗਤ ਵਿੱਚ ਆ ਕੇ ਬਾਣੀ ਨੂੰ ਸੁਣ, ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ ਤੇ ਉਸ ਬਾਣੀ ਦੇ ਸ਼ਬਦ ਨੂੰ, ਗੁਰੂ ਦੇ ਸ਼ਬਦ ਦੀ ਕਮਾਈ ਕਰ, ਆਪਣੇ ਹਿਰਦੇ ਵਿੱਚ ਧਾਰਨ ਕਰਨਾ ਕਰ, ਤੇਰੇ ਪੂਰਨ ਭਾਗ ਹੋਣਗੇ। ਆਸਾ ਮਹੱਲਾ ਪੰਜਵਾਂ। ਹਰਖ ਸੋਗ ਬੈਰਾਗ ਅਨੰਦੀ ਖੇਲ ਰੀ ਦਿਖਾਇਓ।
ਰਹਾਉ। ਇਸ ਤਰ੍ਹਾਂ ਜਦੋਂ ਸੰਗਤ ਵਿੱਚ ਆਏ, ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਵਿਚਾਰਿਆ, ਉਸ ਆਨੰਦਮਈ ਅਨੰਤਤਾ ਨੂੰ ਜਦੋਂ ਮਾਣਿਆ, ਜਦੋਂ ਸਮਝ ਆਈ ਇਸ ਗੱਲ ਦੀ ਕਿ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਜਦੋਂ ਸਹਿਜ ਹੋਇਆ, ਇਹ ਸੰਸਾਰ ਨੂੰ ਵੇਖਿਆ, ਇਹ ਸੰਸਾਰ ਵਿੱਚ ਕਦੇ ਖੁਸ਼ੀ ਹੈ, ਕਿਤੇ ਗਮੀ ਹੈ, ਕਿਤੇ ਬੈਰਾਗ ਹੈ, ਕੋਈ ਹੱਸ ਰਿਹਾ, ਕੋਈ ਰੋ ਰਿਹਾ, ਕੋਈ ਬੈਰਾਗੀ ਹੈ। ਇਹ ਸੰਸਾਰ ਨੂੰ ਜਦੋਂ ਵੇਖਿਆ ਚੰਗੇ ਧਿਆਨ ਨਾਲ, ਕਹਿੰਦੇ ਆਨੰਦਦਾਇਕ ਹੋ ਕੇ ਉਦੋਂ ਸੰਸਾਰ ਨੂੰ ਵੇਖਿਆ। ਅਸੀਂ ਤੇ ਸੰਸਾਰ ਦੇ ਨਾਲ ਹੀ ਰੁੜ ਜਾਂਦੇ ਹਾਂ ਨਾ। ਮੈਂ ਕਹਿੰਦੇ ਜਿਹੜੇ ਗੁਰਮੁਖ ਨੇ ਉਹ ਵੇਖਦੇ ਨੇ। ਜਿਸ ਤਰ੍ਹਾਂ ਅਸੀਂ ਫਿਲਮ ਵੇਖਦੇ ਹਾਂ ਨਾ, ਫਿਲਮ ਵੇਖਣ ਜਾਂਦੇ ਆ ਲੋਕ, ਵੇਖਦੇ ਹਾਂ ਆਪਾਂ, ਉੱਥੇ ਲੋਕ ਕਈ ਹੱਸਦੇ ਨੇ, ਕੋਈ ਸੀਨ ਇਹੋ ਜਿਹੇ ਨੇ, ਲੋਕ ਰੋਂਦੇ ਨੇ, ਜਦ ਕਿ ਉਹ ਪਾਤਰ ਉਹਨਾਂ ਦੇ ਕੁਝ ਨਹੀਂ ਹੁੰਦੇ। ਬਸ ਜਿਹੜੇ ਗੁਰਮੁਖ ਨੇ ਉਹ ਸੰਸਾਰ ਨੂੰ ਫਿਲਮ ਵਾਂਗੂ ਹੀ ਵੇਖਦੇ ਨੇ। ਉਹਨਾਂ ਨੂੰ ਪਤਾ ਕਿ ਇਹਨਾਂ 'ਚੋਂ ਸਾਡਾ ਕੋਈ ਵੀ ਨਹੀਂ ਹੈ। ਇਹ ਹੱਸਣਾ, ਰੋਣਾ, ਖੇਡਣਾ, ਬੈਰਾਗੀ ਹੋਣਾ, ਇਹ ਸਾਰਾ ਕੋਈ ਸੰਸਾਰ ਦੀ ਇੱਕ ਖੇਡ ਹੈ। ਉਹ ਇਸ ਖੇਡ ਦਾ ਫਿਰ ਆਨੰਦ ਮਾਣਦੇ ਨੇ। ਤਾਂ ਮਹਾਰਾਜ ਕਹਿੰਦੇ ਨੇ, ਆਨੰਦੀ ਖੇਲ ਰੀ ਦਿਖਾਇਓ ਰਹਾਉ, ਖਿਨਹੂ ਭੈ ਨਿਰਭੈ ਖਿਨਹੂ, ਖਿਨਹੂ ਉਠ ਧਾਇਓ। ਕਿਤੇ ਕੋਈ ਭੈ ਵਿੱਚ ਜਿਉ ਰਿਹਾ ਹੈ, ਕੋਈ ਨਿਰਭੈ ਹੋ ਰਿਹਾ ਹੈ, ਕੋਈ ਉੱਠ ਕੇ ਦੌੜ ਰਿਹਾ, ਭੱਜ ਰਿਹਾ, ਘਰ-ਬਾਰ ਛੱਡ ਗਿਆ। ਖਿਨਹੂ ਰਸ ਭੋਜਨ, ਖਿਨਹੂ ਰਸ ਭੋਗਨ, ਖਿਨਹੂ ਤਜ ਜਾਇਓ। ਇੱਕ ਸਕਿੰਟ ਕਿਤੇ ਰਸਾਂ ਵਿੱਚ ਮਸਤ ਹੋਇਆ ਹੈ ਜੀਵ, ਭੋਗ ਭੋਗ ਰਿਹਾ ਹੈ, ਤੇ ਕਿਤੇ ਘਰ-ਬਾਰ ਛੱਡ ਕੇ ਜੰਗਲਾਂ ਚਲਾ ਗਿਆ। ਖਿਨਹੂ ਜੋਗ ਤਾਪ ਬਹੁ ਪੂਜਾ, ਖਿਨਹੂ ਭਰਮਾਇਓ। ਕਿਤੇ ਜੋਗ ਸਾਧਨਾ ਕੀਤੀਆਂ ਜਾ ਰਹੀਆਂ ਨੇ, ਕਿਤੇ ਤਪ ਕੀਤੇ ਜਾ ਰਹੇ ਨੇ, ਕਿਤੇ ਭੁੱਖਿਆ ਰਹਿ ਜਾ ਸਕਦਾ, ਕਿਤੇ ਪੂਜਾ ਹੋ ਰਹੀ ਹੈ, ਤੇ ਕਿਤੇ ਭਰਮਾਂ 'ਚ ਪਏ ਹੋਏ ਨੇ ਲੋਕ, ਭਰਮ ਭੁਲੇਖਿਆਂ 'ਚ। ਕੋਈ ਸਿਰ ਘੁਮਾ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ। ਕਹਿੰਦੇ ਸੰਸਾਰ ਨੂੰ ਮੈਂ ਵੇਖਿਆ ਜਦੋਂ, ਇੱਕ ਬੜੀ ਵਧੀਆ ਫਿਲਮ ਨਜ਼ਰ ਆਈ। ਖਿਨਹੂ ਕਿਰਪਾ ਸਾਧੂ ਸੰਗ, ਨਾਨਕ ਹਰ ਰੰਗ ਲਾਇਓ। ਤੇ ਮੈਂ ਕਹਿੰਦਾ ਕਿਤੇ ਕਿਤੇ ਫਿਰ ਇਹ ਵੀ ਨਜ਼ਰ ਆਇਆ ਕਿ ਗੁਰੂ ਨੇ ਕਿਰਪਾ ਜਿਨ੍ਹਾਂ ਉੱਤੇ ਕੀਤੀ, ਬਖਸ਼ਿਸ਼ ਕੀਤੀ, ਉਹਨਾਂ ਨੂੰ ਨਾਮ ਦਾ ਰੰਗ ਚੜ੍ਹਿਆ। ਹਰ ਰੰਗ ਲਾਇਓ, ਉਹ ਹਰੀ ਦੇ ਰੰਗ ਵਿੱਚ ਆਨੰਦ ਲੈ ਰਹੇ ਨੇ ਸੰਸਾਰ ਦਾ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਆਨੰਦ ਵਿੱਚ ਰਹਿੰਦੇ ਨੇ। ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਆ ਹੁਣ ਆਪਾਂ ਪੜ੍ਹਿਆ, ਹੁਕਮਨਾਮਾ ਵੀ ਇਹੀ ਹੈ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ।
ਉਹ ਸੂਰਮੇ ਨੇ ਭਾਈ ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹਿਆ, ਉਹਨਾਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਆਪਣੇ ਕਾਬੂ ਵਿੱਚ ਕੀਤਾ ਤੇ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਉਹ ਨਾਮ ਜਪਦਿਆਂ, ਸਿਮਰਨ ਕਰਦਿਆਂ, ਸੁਕਿਰਤ ਕਰਦਿਆਂ, ਸੁਕਿਰਤ ਕੀਜੈ ਨਾਮ ਜਪੀਜੈ ਨਰਕ ਮੂਲ ਨਾ ਜਾਈਐ, ਇਹ ਗੱਲ ਉਹਨਾਂ ਨੂੰ ਸਮਝ ਆ ਗਈ। ਰਾਗ ਆਸਾ ਮਹੱਲਾ ਪੰਜਵਾਂ, ਘਰ 17ਵਾਂ, ਆਸਾਵਰੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਵਿੱਚ ਪੰਚਮ ਪਾਤਸ਼ਾਹ 17ਵੇਂ ਘਰ ਵਿੱਚ ਅਗਲਾ ਸ਼ਬਦ ਆਸਾਵਰੀ ਰਾਗਣੀ ਹੈ, ਉਹਦੇ ਵਿੱਚ ਬਖਸ਼ਿਸ਼ ਕਰਦੇ ਨੇ ਤੇ ਆਰੰਭਤਾ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ ਹੈ। ਤੇ ਸਤਿਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਤੁਹਾਡੀ ਕਿਰਪਾ ਕਰਕੇ ਹੀ ਇਹ ਨਾਮ ਦਾ ਰੰਗ ਚੜ੍ਹਦਾ ਹੈ, ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ, ਗੁਰ ਕਹਿਆ ਸੋ ਚਿਤ ਧਰ ਹਾਂ, ਅਨ ਸਿਉ ਤੋਰ ਫੇਰ ਹਾਂ, ਐਸੇ ਲਾਲਨ ਪਾਇਓ ਰੀ ਸਖੀ। ਰਹਾਉ ਦੀ ਇਸ ਪੰਕਤੀ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਐ ਗੁਰਮੁਖ ਪਿਆਰਿਆ, ਐ ਮੇਰੀ ਭੈਣ ਮੇਰੀਏ, ਮੈਂ ਆਪਣੇ ਪਿਆਰੇ ਨੂੰ, ਉਸ ਪ੍ਰਭੂ ਨੂੰ ਇਸ ਤਰ੍ਹਾਂ ਪ੍ਰਾਪਤ ਕੀਤਾ ਹੈ। ਗੋਬਿੰਦ ਗੋਬਿੰਦ ਕਰ ਹਾਂ, ਮੈਂ ਸਿਮਰਨ ਕਰਦੀ ਹਾਂ ਉਸ ਵਾਹਿਗੁਰੂ ਅਕਾਲ ਪੁਰਖ ਦਾ, ਗੋਬਿੰਦ ਗੋਬਿੰਦ ਜਪਦੀ ਹਾਂ, ਵਾਹਿਗੁਰੂ ਵਾਹਿਗੁਰੂ ਜਪਦੇ ਹਾਂ, ਕਿਉਂਕਿ ਉਹਦਾ ਨਾਮ ਨਹੀਂ ਹੈ ਜੀ ਕੋਈ। ਮਹਾਰਾਜ ਕਹਿੰਦੇ ਬਲਿਹਾਰ ਜਾਉ ਜੇਤੇ ਤੇਰੇ ਨਾਮ, ਕਿਰਤਮ ਨਾਮ ਜਪੈ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਬਸ ਨਾਮਾਂ 'ਚ ਉਲਝ ਕੇ ਰਹਿ ਗਏ ਅਸੀਂ ਵੀ ਗੋਬਿੰਦ ਨਹੀਂ ਕਹਿਣਾ, ਅੱਲਾ ਨਹੀਂ ਕਹਿਣਾ, ਰਾਮ ਨਹੀਂ ਕਹਿਣਾ। ਮਹਾਰਾਜ ਕਹਿੰਦੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਤੈਨੂੰ ਕੋਈ ਜਿਹੜੇ ਮਰਜ਼ੀ ਨਾਮ ਨਾਲ ਯਾਦ ਕਰੇ, ਤੂੰ ਹਾਜ਼ਰ ਹੈ। ਇੱਥੇ ਪਾਤਸ਼ਾਹ ਕਹਿੰਦੇ ਗੋਬਿੰਦ, ਧਰਤੀ ਨੂੰ ਪੈਦਾ ਕਰਨ ਵਾਲਾ, ਗੁਣਾਤਮਕ ਨਾਮ ਨਹੀਂ ਸਾਰੇ। ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ, ਉਸ ਹਰੀ ਨਾਲ ਮੇਰਾ ਪਿਆਰ ਹੈ। ਜਿੱਥੇ ਪਿਆਰ ਹੋਵੇ ਉੱਥੇ ਫਿਰ ਸ਼ਰਤਾਂ ਨਹੀਂ ਹੁੰਦੀਆਂ, ਉੱਥੇ ਤੇ ਆਪਣਾ ਆਪ ਸਮਰਪਿਤ ਕਰਨਾ ਹੁੰਦਾ ਹੈ। ਹਰ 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 ਮਨ ਪਿਆਰ ਹਾਂ, ਗੁਰ ਕਹਿਆ ਸੋ ਚਿਤ ਧਰ ਹਾਂ। ਗੁਰੂ ਨੇ ਜੋ ਆਖਿਆ ਉਹਨੂੰ ਆਪਣੇ ਚਿੱਤ ਵਿੱਚ ਸਾਂਭ ਕੇ ਰੱਖਿਆ। ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ।
ਗੁਰੂ ਦੀ ਆਗਿਆ ਨੂੰ ਸੱਤ ਸੱਤ ਕਰਕੇ ਮੰਨਦੀ ਹਾਂ। ਅਨ ਸਿਉ ਤੋਰ ਫੇਰ ਹਾਂ, ਬਾਕੀ ਮੈਂ ਸਭ ਨਾਲੋਂ ਤੋੜ ਦਿੱਤਾ। ਇਹ ਮੋਹ ਮਾਇਆ ਹੰਕਾਰ ਕਰਮ ਕਾਂਡ ਕਰਨੇ ਤਿਆਗ ਦਿੱਤੇ, ਛੱਡ ਦਿੱਤੇ। ਐਸੇ ਲਾਲਨ ਪਾਇਓ ਰੀ ਸਖੀ, ਐ ਸਖੀ, ਐ ਮੇਰੀ ਭੈਣੇ, ਮੈਂ ਆਪਣੇ ਉਸ ਪਿਆਰੇ ਨੂੰ ਇਸ ਤਰ੍ਹਾਂ ਪ੍ਰਾਪਤ ਕੀਤਾ ਸਿਮਰ ਸਿਮਰ ਕੇ, ਕਰਮ ਕਾਂਡਾਂ ਨੂੰ ਤਿਆਗ ਦਿੱਤਾ ਮੈਂ। ਰਹਾਉ। ਪੰਕਜ ਮੋ ਸਰਹਾਂ, ਪਗ ਨਹੀਂ ਚੱਲੈ ਹਰ ਹਾਂ, ਗਹਿਡਿਓ ਮੂੜ ਨਰ ਹਾਂ, ਅਨਨੋ ਅਪਾਵ ਕਰ ਹਾਂ, ਤੋ ਨਿਕਸੈ ਸਰਨ ਪੈਰੀ ਸਖੀ। ਤਿਤ ਸਰੁੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਪੰਚਮ ਪਾਤਸ਼ਾਹ ਅਸੀਂ ਹਰ ਰੋਜ਼ ਪੜ੍ਹਦੇ ਹਾਂ ਸ਼ਬਦ, ਇੱਥੇ ਵੀ ਮਾਰੀ ਕਹਿੰਦੇ ਪੰਕਜ ਮੋਹ ਸਰਹਾਂ, ਮੈਂ ਮੋਹ ਦੇ ਚਿੱਕੜ ਵਿੱਚ ਇਸ ਸੰਸਾਰ ਸਮੁੰਦਰ ਵਿੱਚ ਫਸੀ ਹੋਈ ਹਾਂ। ਪਗ ਨਹੀਂ ਚੱਲੈ ਹਰ ਹਾਂ, ਉਸ ਹਰੀ ਵੱਲ, ਉਸ ਪ੍ਰਭੂ ਵੱਲ ਨੂੰ ਪੈਰ ਤੁਰਦਾ ਨਹੀਂ, ਮੋਹ ਵਿੱਚ ਫਸੇ ਹੋਏ ਆ, ਮੋਹ ਦੇ ਚਿੱਕੜ ਨੇ ਫੜ ਲਿਆ ਸਾਨੂੰ। ਆਪਾਂ ਵੇਖਦੇ ਹਾਂ ਜਦੋਂ ਕੋਈ ਗਾਰੇ 'ਚ ਫਸ ਜਾਏ ਨਾ, ਟੋਬਿਆਂ 'ਚ ਆਪਾਂ ਮੱਝਾਂ ਚਾਰਦੇ ਰਹੇ ਹਾਂ, ਤੇ ਜਦੋਂ ਪੈਰ ਗਾਰੇ 'ਚ ਫਸ ਜਾਏ ਫਿਰ ਨਿਕਲਣਾ ਬੜਾ ਔਖਾ ਹੈ। ਇਸੇ ਤਰ੍ਹਾਂ ਇਹ ਸੰਸਾਰ ਸਮੁੰਦਰ ਹੈ। ਇਹ ਸੰਸਾਰ ਸਮੁੰਦਰ ਦੇ ਵਿੱਚ ਜਿਹੜਾ ਮੋਹ ਦੇ ਪੈਰ ਫਸ ਗਿਆ ਨਾ, ਫੜ ਲਿਆ ਮੋਹ, ਉਹ ਫਿਰ ਨਿਕਲਣਾ ਔਖਾ ਹੋ ਗਿਆ, ਹਰੀ ਵਾਲੇ ਪਾਸੇ ਜਾਣਾ ਔਖਾ ਹੋ ਗਿਆ। ਗਹਿੜਿਓ ਮੂੜ ਨਰ ਹਾਂ, ਇਹ ਆਪਣੀ ਮੂਰਖਤਾ ਕਰਕੇ ਮੈਂ ਗੱਡ ਗਿਆ, ਨਿਕਲਣਾ ਔਖਾ ਹੋ ਗਿਆ ਇਸ ਮੋਹ ਦੇ ਚਿੱਕੜ ਚੋਂ। ਅਨਨ ਉਪਾਵ ਕਰ ਹਾਂ, ਮੈਂ ਬੜੇ ਉਪਾਵ ਕੀਤੇ, ਬੜੇ ਕਰਮ ਕਾਂਡ ਕੀਤੇ, ਬੜੀਆਂ ਮਾਲਾ ਫੇਰੀਆਂ, ਬੜੇ ਤੀਰਥਾਂ ਤੇ ਗਏ, ਬੜੇ ਪੁੰਨ ਦਾਨ ਕੀਤੇ। ਤੋ ਨਿਕਸੈ ਸਰਨ ਪੈਰੀ ਸਖੀ। ਤੇ ਨਾਲ ਤਰੀਕਾ ਦੱਸਦੇ ਪਏ ਨੇ, ਐ ਮੇਰੀ ਭੈਣ ਮੇਰੀਏ, ਇਸ ਸੰਸਾਰ ਸਮੁੰਦਰ ਦੇ ਮੋਹ ਸਾਗਰ ਚੋਂ ਤੂੰ ਨਿਕਲ ਸਕਦੀ ਐ, ਗੁਰੂ ਦੀ ਸ਼ਰਨੀ ਚਲਾ ਜਾ ਬਸ। ਆਪਣਾ ਹੰਕਾਰ, ਆਪਣੇ ਕਰਮ ਕਿ ਮੈਂ ਆਹ ਕੀਤਾ, ਮੈਂ ਆਹ ਕੀਤਾ, ਮੈਂ ਆਹ ਕਰਦਾ ਹਾਂ, ਇਹਨੂੰ ਤਿਆਗ ਦੇ, ਸਤਿਗੁਰੂ ਦੀ ਸ਼ਰਨ ਵਿੱਚ ਆ। ਮੈਂ ਤਿਆਗ ਕੇ ਸ਼ਰਨ ਵਿੱਚ ਆਏ ਤੇ ਇਸ ਮੋਹ ਮਾਇਆ ਦੇ ਚਿੱਕੜ ਚੋਂ ਆਪਣੇ ਆਪ ਹੀ ਨਿਕਲ ਜਾਏਗੀ। ਥਿਰ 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 ਹਾਂ, ਬਨ ਗ੍ਰਹਿ ਸਮਸਰ ਹਾਂ, ਅੰਤਰ ਏਕ ਪਿਰ ਹਾਂ, ਬਾਹਰ ਅਨੇਕ ਧਰ ਹਾਂ, ਰਾਜਨ ਜੋਗ ਕਰ ਹਾਂ, ਕਹੋ ਨਾਨਕ ਲੋਗ ਅਲੋਗੀ ਰੀ ਸਖੀ।
ਇਸ ਤਰ੍ਹਾਂ ਜਦੋਂ ਸ਼ਰਨ ਵਿੱਚ ਆਏ, ਸਿਮਰਨ ਕਰਦਿਆਂ ਹੋਇਆਂ ਮਹਾਰਾਜ ਕਹਿੰਦੇ ਵੇਖੋ ਇਹ ਸਥਿਰਤਾ ਬਣ ਗਈ। ਥਿਰ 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 ਹਾਂ, ਹੁਣ ਮਨ ਡੋਲਦਾ ਨਹੀਂ, ਮਨ ਸਥਿਰ ਹੋ ਗਿਆ। ਗੁਰੂ ਦੀ ਬਾਣੀ ਨੇ ਸਾਨੂੰ ਜੀਵਨ ਦੀ ਜਾਚ ਸਿਖਾ ਦਿੱਤੀ, ਸਾਨੂੰ ਦੱਸ ਦਿੱਤਾ ਕਿ ਘਰ-ਬਾਰ ਨਹੀਂ ਛੱਡਣਾ, ਭਰਮ ਭੁਲੇਖਿਆਂ ਵਿੱਚ ਨਹੀਂ ਪੈਣਾ, ਬਾਣੀ ਪੜ੍ਹਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ, ਸੁਕਿਰਤ ਕਰਦਿਆਂ ਹੋਇਆਂ, ਸੁਕਿਰਤ ਕੀਜੈ ਨਾਮ ਜਪੀਜੈ ਨਰਕ ਮੂਲ ਨਾ ਜਾਈਐ। ਪਹਿਲਾਂ ਕਿਰਤ ਕਰਨ ਨੂੰ ਕਿਹਾ ਮਹਾਰਾਜ ਨੇ, ਮੰਗਣ ਨੂੰ ਨਹੀਂ ਕਿਹਾ ਸਾਨੂੰ, ਦੂਜਿਆਂ ਦੇ ਡਿਪੈਂਡ ਹੋਣ ਲਈ ਨਹੀਂ ਕਿਹਾ ਮਹਾਰਾਜ ਨੇ, ਘਰ-ਬਾਰ ਛੱਡਣ ਨੂੰ ਨਹੀਂ ਕਿਹਾ। ਇਸ ਕਰਕੇ ਹੁਣ ਮਨ ਸਥਿਰ ਹੋ ਗਿਆ। ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਸਮਾਜ ਵਿੱਚ ਰਹਿੰਦਿਆਂ ਹੋਇਆਂ, ਕਿਰਤ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਹੁਣ ਇਹ ਮਨ ਸਥਿਰ ਹੈ। ਥਿਰ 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 ਹਾਂ, ਬਨ ਗ੍ਰਹਿ ਸਮਸਰ ਹਾਂ। ਮੇਰੇ ਲਈ ਜੰਗਲ ਤੇ ਘਰ ਇੱਕੋ ਜਿਹੇ ਨੇ, ਬਰਾਬਰ ਨੇ ਜੀ। ਘਰ ਵਿੱਚ ਵੀ ਇਹੀ, ਬਾਹਰ ਵਿੱਚ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਪਰਿਵਾਰ ਵਿੱਚ ਪ੍ਰੇਮ ਨਾਲ ਰਹਿ ਰਹੇ ਹਾਂ, ਮੋਹ ਨਾਲ ਨਹੀਂ। ਇਹ ਤਰੀਕਾ ਦੱਸਿਆ ਮਹਾਰਾਜ ਨੇ, ਮੇਰੇ ਲਈ ਘਰ ਤੇ ਬਾਹਰ ਇੱਕੋ ਜਿਹੀ ਹੈ। ਅੰਤਰ ਏਕ ਪਿਰ ਹਾਂ, ਹੁਣ ਅੰਦਰ ਇੱਕ ਅਕਾਲ ਪੁਰਖ ਹੈ, ਬਸ ਉਹ ਪਿਆਰਾ ਹੀ ਅੰਦਰ ਵਸਦਾ ਹੈ, ਦੂਜਾ ਹੈ ਹੀ ਨਹੀਂ ਕੋਈ, ਦੁਬਿਧਾ ਚਿੱਤ ਵਿੱਚ ਹੈ ਹੀ ਨਹੀਂ ਹੈ ਕੋਈ। ਬਾਹਰ ਅਨੇਕ ਧਰ ਹਾਂ, ਹਾਂ ਮੈਂ ਬਾਹਰ ਵੀ ਜਾਂਦਾ ਹਾਂ, ਸੰਸਾਰ ਵਿੱਚ ਵਿਚਰਦਾ ਵੀ ਹਾਂ, ਪਰਿਵਾਰ ਵਿੱਚ ਵੀ ਹਾਂ, ਸਮਾਜ ਵਿੱਚ ਵੀ ਹਾਂ, ਚੰਗੇ ਮਾੜੇ ਥਾਂ ਤੇ ਜਾਣਾ ਵੀ ਪੈਂਦਾ ਹੈ, ਖੁਸ਼ੀ ਵਿੱਚ ਵੀ ਜਾਣਾ ਹੈ, ਗਮੀ ਵਿੱਚ ਵੀ ਜਾਣਾ, ਜਾਂਦਾ ਹਾਂ। ਕਹਿੰਦੇ ਉਹਨਾਂ ਲੋਕਾਂ ਨਾਲ ਵੀ ਗੱਲਾਂ ਕਰਦਾ ਹਾਂ, ਘਰ-ਬਾਰ ਨਹੀਂ ਛੱਡਿਆ ਹੋਇਆ। ਰਾਜਨ ਜੋਗ ਕਰ ਹਾਂ, ਕਹਿੰਦੇ ਮੈਂ ਰਾਜ ਜੋਗ ਹਾਂ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਸਾਰੇ ਸੁੱਖ ਭੋਗਦਾ ਹਾਂ, ਪਰ ਨਾਲ ਜੋਗੀ ਵੀ ਹਾਂ। ਜਿਹੜਾ ਮਨ ਹੈ ਉਹ ਜੁੜਿਆ ਹੋਇਆ ਉਸ ਅਕਾਲ ਪੁਰਖ ਨਾਲ। ਸਮਾਜ ਵਿੱਚ ਰਹਿੰਦਿਆਂ ਹੋਇਆਂ ਸਾਰੇ ਕਰਮ ਵੀ ਕਰਦੇ ਹਾਂ, ਕਿਰਤ ਵੀ ਕਰਦੇ ਹਾਂ, ਚੰਗੇ ਮਾੜੇ ਤੇ ਵੀ ਜਾਣਾ ਹੈ, ਪਰਿਵਾਰ ਵਿੱਚ ਵੀ ਰਹਿਣਾ ਹੈ, ਆਪਣੇ ਦੋਹਤਿਆਂ ਪੋਤਿਆਂ ਨੂੰ ਵੀ ਸੰਭਾਲਣਾ ਹੈ, ਘਰ-ਬਾਰ ਛੱਡਣ ਨੂੰ ਨਹੀਂ ਕਿਹਾ ਮਹਾਰਾਜ ਨੇ ਸਾਨੂੰ। ਕਹੋ ਨਾਨਕ ਲੋਗ ਲੋਗੀ ਰੀ ਸਖੀ, ਐ ਸਖੀ ਹੁਣ ਮੈਂ ਲੋਕਾਂ ਵਿੱਚ ਰਹਿੰਦੀ ਹੋਈ ਅਲੋਗੀ ਹੋ ਗਈ, ਭਾਵ ਲੋਕਾਂ ਤੋਂ ਮੁਕਤ ਹਾਂ, ਕਿਸੇ ਦੀ ਗੱਲ ਨਹੀਂ ਸੁਣਦੇ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ, ਕਰਮ ਕਾਂਡਾਂ ਵਿੱਚ ਨਹੀਂ ਪੈਂਦੇ। ਇਹ ਤਰੀਕਾ ਹੈ। ਜਦੋਂ ਅਸੀਂ ਸ਼ਰਨ ਵਿੱਚ ਆਏ ਤਾਂ ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਵਿਚਾਰਿਆ, ਬਾਣੀ ਸਾਨੂੰ ਆਹ ਰਾਹ ਦੱਸਦੀ ਹੈ ਕਿ ਹਰ ਰੋਜ਼ ਸਿਮਰਨ ਕਰਨਾ ਕਰ, ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ। ਉਹ ਆਨੰਦ ਜਿਹੜਾ ਲੋਕ ਬਾਹਰ ਭੱਜਣ ਨੂੰ ਕਰਦੇ ਨੇ, ਕਿਉਂਕਿ ਮਨੁੱਖ ਚਾਹੁੰਦਾ ਕਿ ਮੈਂ ਉਹ ਆਨੰਦ ਪ੍ਰਾਪਤ ਕਰਾਂ, ਘਰ-ਬਾਰ ਛੱਡ ਗਏ, ਤਪ ਤਾ ਲਏ, ਅਖੀਰ ਨੂੰ ਮੁੜ ਕੇ ਫਿਰ ਉਹੀ ਗੱਲ ਆ ਗਈ ਕਿ ਪ੍ਰਾਪਤ ਕੁਝ ਨਾ ਹੋਇਆ, ਕਿਉਂਕਿ ਧਿਆਨ ਤੇ ਮਾਇਆ ਵਿੱਚ ਹੀ ਰਿਹਾ, ਧਿਆਨ ਤੇ ਮਾਇਆ ਵਿੱਚ ਰਿਹਾ। ਮਹਾਰਾਜ ਕਹਿੰਦੇ ਸੁਕਿਰਤ ਕਰ, ਮਾਇਆ ਮਾੜੀ ਨਹੀਂ ਹੈ, ਮਾਇਆ ਤਾਂ ਚੰਗੀ ਹੈ ਜੇ ਚੰਗੀ ਸੱਚੀ ਸੁੱਚੀ ਕਿਰਤ ਨਾਲ ਕਮਾਈ ਹੈ। ਉਹ ਤੇਰੇ ਲਈ ਜ਼ਰੂਰੀ। ਜਿਹੜੀ ਮਾਇਆ ਹੈ, ਦੌਲਤ ਜਿਹੜੀ ਹੈ, ਉਹ ਗੁਜਰਾਨ ਹੈ, ਗੁਜਰਾਨ ਹੈ ਜੀ। ਘਰ-ਬਾਰ ਛੱਡਿਆ, ਡੇਰਾ ਬਣਾ ਲਿਆ, ਘਰ ਛੱਡਿਆ ਸੀ ਉੱਥੇ ਡੇਰਾ ਬਣਾਉਣਾ ਪੈ ਗਿਆ, ਮਾਇਆ ਤੇ ਫਿਰ ਚਾਹੀਦੀ ਹੈ। ਘਰੇ ਤੇ ਇੱਕ ਗੱਡੀ ਸੀ, ਬਾਹਰ ਤੇ ਉੱਥੇ ਕਈ ਗੱਡੀਆਂ ਰੱਖਣੀਆਂ ਪੈਣਗੀਆਂ ਫਿਰ। ਘਰੇ ਤੇ ਇੱਕ ਪੁੱਤਰ ਸੀ, ਦੋ ਪੁੱਤਰ ਸੀ, ਤਿੰਨ ਸੀ, ਉੱਥੇ ਤੇ ਚੇਲੇ ਬੜੇ ਹੋ ਗਏ, ਫਿਰ ਸੰਭਾਲਣੇ ਬੜੇ, ਫਿਰ ਉਹਨਾਂ ਤੋਂ ਵੀ ਡਰ ਲੱਗਦਾ ਵੀ ਇਹ ਨਾ ਰਾਤ ਨੂੰ ਘੰਡੀ ਮਰੋੜ ਦੇਣ ਮੇਰੀ। ਇਸ ਕਰਕੇ ਮਹਾਰਾਜ ਕਹਿੰਦੇ ਨਹੀਂ, ਘਰ-ਬਾਰ ਨਹੀਂ ਛੱਡਣਾ, ਪਰਿਵਾਰ ਵਿੱਚ ਰਹਿ ਕੇ ਸਿਮਰਨ ਕਰਦਿਆਂ ਹੋਇਆਂ ਵਾਹਿਗੁਰੂ ਅਕਾਲ ਪੁਰਖ ਦਾ ਸੰਗਤ ਵਿੱਚ ਮਿਲ ਕੇ ਬੈਠ ਕੇ, ਕਿਉਂਕਿ ਇਸ ਸਮਾਜ ਨੂੰ ਵਧੀਆ ਬਣਾਉਣਾ ਹੈ, ਸਮਾਜ ਨੂੰ ਛੱਡਣਾ ਨਹੀਂ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਬਹੁਤ ਚੰਗੇ ਬੰਦੇ ਹਾਂ, ਫਿਰ ਸਮਾਜ ਨੂੰ ਕਿਉਂ ਛੱਡਦੇ ਹੋ? ਫਿਰ ਸਮਾਜ ਵਿੱਚ ਰਹੋ, ਪਰਿਵਾਰ ਵਿੱਚ ਰਹੋ, ਆਪਣੇ ਮਾਤਾ ਪਿਤਾ ਨਾਲ ਰਹੋ, ਆਪਣੇ ਬੱਚਿਆਂ ਨਾਲ ਰਹੋ, ਤਾਂ ਕਿ ਉਹ ਸਮਾਜ ਦੀ ਇਕਾਈ ਹੈ ਜੀ ਪਰਿਵਾਰ। ਪਰਿਵਾਰਾਂ ਨਾਲ ਹੀ ਸਾਡਾ ਸਮਾਜ ਬਣਦਾ ਹੈ। ਜੇ ਸਮਾਜ ਹੀ ਅਸੀਂ ਪਰਿਵਾਰ ਹੀ ਵਖੇੜ ਦਿੱਤਾ, ਪਰਿਵਾਰ ਤੋਂ ਭੱਜ ਗਏ ਅਸੀਂ, ਕਿਹਦਾ ਭਲਾ ਕਰਾਂਗੇ ਅਸੀਂ? ਕਿਹਦਾ ਭਲਾ ਕਰਾਂਗੇ ਅਸੀਂ? ਆਪਣੇ ਮਾਂ ਪਿਓ ਤੇ ਸਾਡੇ ਬਾਹਰ ਰੁਲਦੇ ਫਿਰਦੇ ਨੇ, ਅਸੀਂ ਦੂਜਿਆਂ ਨੂੰ ਸੰਭਾਲਦੇ ਫਿਰਦੇ ਹਾਂ। ਕਦ ਕਿਹਦੀ ਸੇਵਾ ਲੈਂਦੇ ਪਏ ਹਾਂ ਅਸੀਂ? ਆਪਣੇ ਬੱਚੇ ਸਾਡੇ ਰੁਲਦੇ ਫਿਰਦੇ ਨੇ, ਅਸੀਂ ਦੂਜਿਆਂ ਦੀ ਕਿਹਦੀ ਸੇਵਾ ਪਏ ਕਰਦੇ ਹਾਂ? ਇਸ ਕਰਕੇ ਪਹਿਲਾਂ ਆਪਣੇ ਤੋਂ ਸ਼ੁਰੂ ਹੋ, ਆਪਣੇ ਆਪ ਤੋਂ ਪਹਿਲਾਂ ਆਪਣੇ ਆਪ ਨੂੰ ਸਵਾਰੋ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ, ਸਾਰਾ ਸੰਸਾਰ ਹੀ ਤੇਰਾ ਹੋ ਜਾਏਗਾ। ਤੂੰ ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰ। ਇਹ ਗੱਲ ਬਾਣੀ 'ਚ ਮਹਾਰਾਜ ਸਾਨੂੰ ਸਮਝਾ ਰਹੇ ਨੇ ਅੱਜ ਕਿ ਸਿਮਰਨ ਕਰਨ ਦਾ ਮਤਲਬ ਇਹ ਨਹੀਂ ਕਿ ਘਰ-ਬਾਰ ਛੱਡ ਕੇ ਮੋਹ ਮਾਇਆ ਤਿਆਗ ਦਿੱਤੀ। ਪਰਿਵਾਰ ਵਿੱਚ ਰਹਿ ਕੇ, ਸਮਾਜ ਵਿੱਚ ਰਹਿ ਕੇ ਨਿਰਲੇਪ ਰਹਿਣਾ ਇਹ ਹੈ। ਪਰਿਵਾਰ ਵਿੱਚ ਰਹਿ ਕੇ ਨਿਰਲੇਪ ਰਹਿਣਾ, ਉਹਦੇ ਲਈ ਜੰਗਲ ਤੇ ਪਰਿਵਾਰ ਇੱਕੋ ਜਿਹੀ ਹੈ। ਉਹ ਸਮਝ ਲਓ ਜੰਗਲ ਵਿੱਚ ਹੀ ਰਹਿ ਰਿਹਾ, ਪਰ ਉਹ ਸੇਵਾ ਕਰ ਰਿਹਾ, ਕਿਉਂਕਿ ਉਹਦਾ ਡਿਊਟੀ ਹੈ ਆਪਣੇ ਬੱਚਿਆਂ ਨੂੰ ਪਾਲਣਾ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ। ਇਹ ਸਾਨੂੰ ਮਹਾਰਾਜ ਸਮਝਾ ਰਹੇ ਨੇ, ਇਹ ਤਰੀਕਾ ਹੈ। ਆਓ ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ, ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ ਸਾਡੇ ਤੇ, ਬਖਸ਼ਿਸ਼ ਕਰੋ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਤਾਂ ਕਿ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਇਹ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਅਸੀਂ ਤੇਰੇ ਨਾਮ ਦੀ ਪ੍ਰਾਪਤੀ ਕਰ ਸਕੀਏ। ਅਸੀਂ ਜਦੋਂ ਇਹ ਫਿਰ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।